ਆ ਸਾਰੀਆਂ ਵੱਛੀਆਂ ਬਾਈ ਇੱਧਰ, ਗਾਵਾਂ ਉੱਧਰ ਆ, ਚੁਆਈ ਚੱਲ ਰਹੀ ਆ ਇੱਧਰ। ਇੱਧਰ ਕਿਆ ਰੇਟ ਆਈ ਤੁਹਾਡੇ ਠੇਕਾ ਠੁਕਾ?
ਠੇਕਾ ਤੀਹ ਇਕੱਤੀ ਹਜ਼ਾਰ ਰੁਪਇਆ ਠੇਕਾ ਹੈ ਜੀ।
ਅੱਛਾ ਜੀ, ਚੌਵੀ ਘੰਟੇ ਲਾਈਟ।
ਹਾਂਜੀ।
ਸਤਿ ਸ੍ਰੀ ਅਕਾਲ ਜੀ ਬਾਈ ਤੁਹਾਨੂੰ ਸਾਰਿਆਂ ਨੂੰ, ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਨਵੇਂ ਬਲੌਗ 'ਚ Jagga Mahlan YouTube channel ਤੇ। ਤੇ ਆ ਹੈਗੀ ਬਾਈ ਪਿੱਛੇ ਪਨੀਰੀ ਜਿਹੜੀ ਆਪਾਂ ਪਹਿਲਾਂ ਬੀਜੀ ਸੀ, ਤੇ ਆ ਵੀ ਲੱਗੇ ਹੋਏ ਪਾਣੀ ਲਾਉਣ ਜਿਹੜੀ ਪਰਸੋਂ ਬੀਜੀ ਸੀ। ਤੇ ਇਹਦੇ ਵਿੱਚ ਪਾਉਣੀ ਆਪਾਂ ਨੇ ਕੱਖ ਵਾਲੀ ਦਵਾਈ ਤੇ ਨਾਲੇ ਲਾਉਣਾ ਪਾਣੀ। ਤੇ ਲਾਈਟ ਆ ਪਾਵਰ ਭਾਈ ਦੋ ਦਿਨ ਹੋ ਗਏ, ਤਿੰਨ ਦਿਨ ਆ ਨਹੀਂ ਰਹੀ, ਤੇ ਜਨਰੇਟਰ ਚਲਾਇਆ ਹੋਇਆ। ਕੱਲ ਵੀ ਆਪਾਂ ਨੇ ਜਨਰੇਟਰ ਲਾ ਕੇ ਭਰੀ ਤੀ ਆ ਪਨੀਰੀ ਜਿਹੜੀ ਪਹਿਲਾਂ ਬੀਜੀ ਤੀ, ਤੇ ਅੱਜ ਫੇਰ ਜਨਰੇਟਰ ਲਾਇਆ ਹੋਇਆ। ਬਾਕੀ ਹਨੇਰੀ ਕਰਕੇ ਬਾਈ ਕਹਿ ਰਹੇ ਆ ਵੀ ਪਿੱਛੇ ਦੇ ਲਾਈਟ ਆ ਰਹੀ, ਵੀ ਸਾਡੇ ਇਹਦੇ ਲਾਈਨ ਥੋੜੀ ਜਿਹੀ ਖਰਾਬ ਚੱਲ ਰਹੀ, ਇਹਦੇ ਕਰਕੇ ਉਰੇ ਲਾਈਟ ਨਹੀਂ ਆ ਰਹੀ ਮੋਟਰਾਂ ਦੇ। ਪਪੂਲਰ ਬਹੁਤ ਲੱਗੇ ਬਾਈ ਇਹਦੇ ਕਰਕੇ। ਤੇ ਇਹ ਤੇ ਬਾਅਦ ਹਰਸ਼ਵੀਰ ਦਾ ਬਾਈ ਗੇੜਾ ਵੀ ਲਾ ਕੇ ਆਉਣਾ ਮੱਕੀ ਦਾ, ਉਹ ਕਹਿੰਦਾ ਮੇਰਾ ਲੇਜ਼ਰ ਦਾ ਕੰਮ ਆ, ਤੇ ਮੈਂ ਚੱਲ ਆ ਜਾਊਂਗੇ ਮੱਕੀ ਦਾ ਗੇੜਾ, ਮੱਕੀ ਤਾਰ ਕੇ ਆਉਣੀ ਬਾਈ। ਅਲੀਪੁਰ ਪਿੰਡ ਘਨੌਲੀ ਸਾਈਡ ਰੋਪੜ ਤੇ ਜਦ ਅਨੰਦਪੁਰ ਸਾਹਿਬ ਰੋਡ ਨੂੰ ਜਾਂਦੇ ਆਪਾਂ, ਤੇ ਉਹਦੇ ਤੇ ਪਿੰਡ ਅਲੀਪੁਰ, ਤੇ ਉੱਥੇ ਤਾਰ ਕੇ ਆਉਣੀ। ਚਲੋ ਲਾ ਆਉਂਗੇ ਮੈਂ ਕਿਹਾ, ਫੇਰ ਲੱਦਣ ਲੱਗੇ ਹੋਏ ਬੰਦੇ ਉਹਦੇ। ਬਾਕੀ ਅੱਧੇ ਘੰਟੇ ਤੱਕ ਹੋ ਜਾਣਾ ਬਾਈ ਰੇੜੀ, ਮੱਕੀ ਲੱਦਣੀ ਉਹਨਾਂ ਨੇ, ਤੇ ਬਾਕੀ ਆਪਾਂ ਚੱਲਾਂਗੇ ਜੀ ਗੇੜਾ ਲਾਉਣ ਮੱਕੀ ਦਾ। ਤੇ ਇਹਦੇ ਵਿੱਚ ਪਾਉਣੀ ਬਾਈ ਦਵਾਈ, ਫਿਰ ਮਾ ਭਰ ਚੱਲਿਆ ਪਨੀਰੀ ਕਿਆਰਾ ਆਪਣਾ, ਤੇ ਪਾਉਣੇ ਆ ਇਹ 'ਚ ਦਵਾਈ। ਬਾਕੀ ਇਹ 'ਚ ਆਪਾਂ ਨੇ ਬਾਈ ਪਤਲਾ ਪਤਲਾ ਹੀ ਪਾਣੀ ਰੱਖਣਾ, ਜਾਂ ਸੁੱਕ ਜਾਵੇ ਸ਼ਾਮ ਤੱਕ। ਤੇ ਇੱਧਰ ਆ ਵੀ ਭਰਤੀ ਇੱਕ ਵਾਰੀ ਫੇਰ, ਬਸ ਸਿਰੇ ਲੱਗਣੇ ਵਾਲਾ ਪਾਣੀ, ਇਹਦਾ ਪਾਣੀ ਆਪਾਂ ਨੇ ਕੱਢ ਦੇਣਾ ਵੀ ਆ ਪਹਿਲਾਂ ਪਨੀਰੀ ਆ, ਪਾਣੀ ਕੱਢ ਜਾਣਾ ਆਪਾਂ ਨੇ। ਤੇ ਰੇਤੇ 'ਚ ਮਿਲਾ ਕੇ ਆਪਾਂ ਨੇ ਛੱਟਾ ਦੇ ਦੇਣਾ ਦਵਾਈ ਦਾ, ਕੱਖ ਵਾਲੀ ਦਾ। ਤੇ ਦਿਖਾਉਣੇ ਆ ਜੀ ਫਿਰ। ਆ ਤਾਂ ਲੱਗੀ ਮਾਰਨ ਹਰਿਆਈ ਬਾਈ ਚਾਰ ਸੌ ਅਠਾਹਠ ਪੂਰੀ। ਉਹ ਚੱਲ ਰਿਹਾ ਜਨਰੇਟਰ ਜੁੜਿਆ ਟਰੈਕਟਰ।
ਲੋ ਬਈ ਲੱਦ ਲਿਆ ਮੁੰਡਾ, ਜੋੜ ਤੇ ਟਰਾਲੀ ਆਪਾਂ ਹੁਣ। ਹਾਂ ਇੰਨੀ ਕੁ ਆ, ਸਾਰੀ ਆ ਇਹ
ਨਾ ਨਾ ਖੜੀ ਆ ਹਲੇ ਤਾਂ।
ਹਲੇ ਖੜੀ ਆ।
ਹਾਂ, ਆਰਾਮ ਨਾਲ ਜਾਈ ਮਾੜਾ ਜਿਹਾ, ਪਰਲੀ ਸਾਈਡ ਥੋੜੀ ਜ਼ਿਆਦਾ ਹੈ।
ਕੋਈ ਨਾ। ਬੰਦੇ ਤਾਰਨੇ ਵਾਲੇ ਆ ਗਏ ਕਿੰਨੇ ਆ?
ਆਓ ਦਿਖਾ ਕੇ,
ਤਿੰਨ।
ਉਹ ਸਾਈਡ ਥੋੜੀ ਜ਼ਿਆਦਾ ਆਪਣਾ ਰੋਡ ਪਰ, ਉਸ ਹਿਸਾਬ ਨਾਲ ਜਾਈ ਵੀ ਤੇਰੀ ਪਰਲੀ ਸਾਈਡ ਜ਼ਿਆਦਾ ਨਾ ਦੱਬੇ।
ਕੋਈ ਨੀ ਕੋਈ ਨੀ।
ਠੀਕ ਆ, ਹੌਲੀ ਹੌਲੀ ਲੰਘ ਜਾ।
ਥੋੜੀ ਇੱਕ ਇੱਕ ਕਿਹੜਾ ਇੰਨਾ ਹੋਰ ਹੋ ਜੂ, ਇੱਕ ਕਿਹੜਾ।
ਹੈਂ, ਘੱਟ ਹੋਊਗਾ। ਜਗਦੀਪ ਕੋਲ ਖੜੀ, ਉਹਦੇ ਪਰ ਇੱਕ ਵਿੱਚ ਪਾ ਕੇ ਲੈ ਜਾਣੀ ਬਸ ਸਾਰੀ। ਉਹ ਕੱਲੂ ਗੇੜਾ ਜਗਦੀਪ ਲਾਇਆ ਹੋਊਗਾ।
ਠੀਕ ਆ,
ਤੇ ਕਿਆ ਕਹਿੰਦੇ ਉਹਨੂੰ, ਪਾਣੀ ਠੰਡਾ ਪਿਲਾ ਦੇ।
ਹਾਂ ਭਰ ਕੇ ਲਿਆ।
ਪਿਲਾ ਦੇ ਪਾਣੀ ਨੇ ਬਾਈ ਮੂੰਹ ਹੈਂ।
ਤੁਸੀਂ ਲੱਦੀ ਆ, ਲੱਦੀ ਬੈਠੇ ਹੋ ਤੁਸੀਂ।
ਧੰਨ ਦੇ ਆ ਜਿਹੜੇ ਲੱਗੇ ਪਏ ਧੁੱਪ 'ਚ, ਇਹ ਗਰਮੀ ਸਾਲੀ ਬਹੁਤ ਅੱਜ।
ਹੂੰ ਠੀਕ ਆ,
ਤੇ ਤੇਰਾ ਕਿਆ, ਇਹਨਾਂ ਨੂੰ ਠੰਡਾ ਠੰਡਾ ਪਿਲਾ ਦੀ, ਠੀਕ ਆ?
ਪਿਲਾ ਦਿੰਦੇ ਆ।
ਇਹਨਾਂ ਨੂੰ ਠੰਡਾ ਠੰਡਾ ਪਿਲਾ ਦੀ।
ਇਹਨਾਂ ਨੂੰ ਪਤਾ ਵੀ ਕਿੱਥੇ ਤਾਰਨੀ, ਕੱਲ ਗਏ ਹੋ।
ਹਾਂ, ਇਹਨਾਂ ਨੂੰ ਪਤਾ ਹੈ, ਸਾਰਾ ਪਤਾ ਹੈ ਨਾ।
ਹਾਂ
ਬਸ ਤੂੰ ਅਲੀਪੁਰ ਲੈ ਜਾ, ਇਹਨਾਂ ਨੇ ਆਪੇ ਲੈ ਜਾਣਾ ਤੈਨੂੰ।
ਬਸ ਠੀਕ ਆ, ਚੱਲੀਏ।
ਲੈ ਜਾਈ। ਮੈਂ ਹੁਣ ਫੇਰ ਕਹਿੰਦਾ ਤੈਨੂੰ, ਪਰਲੀ ਸਾਈਡ ਜ਼ਿਆਦਾ ਮੱਕੀ ਥੋੜੀ ਜੀ, ਆਪਣਾ ਆਰਾਮ ਨਾਲ ਜਾਈ, ਕਾਹਲੀ ਨਾ ਕਰੀ, ਕਿਤੇ ਨਹੀਂ ਟਾਈਮ ਲੱਗਦਾ।
ਹੂੰ
ਜੇ ਕੋਈ ਕੰਮ ਹੋਇਆ ਮੈਨੂੰ ਦੱਸਦੀ, ਮੈਂ ਉਰੇ ਕਰ ਦੂੰਗਾ।
ਨਾ ਨਾ ਕੰਮ ਕੋਈ ਨਹੀਂ ਹੈਗਾ, ਸ਼ਾਮ ਤੱਕ ਤਾਰ ਕੇ ਆਏ ਜਾਣਾ। ਦੋ ਘੰਟੇ ਤਾਰ ਦੇਣੀ ਇਹਨਾਂ ਨੇ, ਇਹ ਘੰਟੇ ਚ।
ਇੱਕ ਘੰਟੇ और क्या,
ਹੂੰ ਅੱਛਾ ਟਕਾਈ
ਟਕਾਈ ਚੱਲਣੀ ਨਾਲ ਦੀ ਨਾਲ।
ऊपरे से सीधा
ਚੱਲਦੇ ਬਸ ਠੀਕ।
ਹੂੰ, ਚੱਕਣ ਲੱਗਾ ਲਿਆ ਕਰ ਕੇ ਟਰੈਕਟਰ ਕਹਾਂ ਨੂੰ ਆ ਜਾ।
ਚਲੋ ਭਾਈਏ ਭਾਈ।
ਬਾਕੀ ਬਾਕੀ ਕਾਰਵਾਈ ਉੱਥੇ ਹੈ।
ਹਾਂ ਬਾਕੀ ਕਾਰਵਾਈ ਰਸਤੇ 'ਚ ਕੋਈ ਨੀ। ਲੋ ਜੀ ਬਾਈ ਜਾ ਰਹੇ ਆ, ਪਹੁੰਚਣੇ ਵਾਲੇ ਆ, ਬਸ ਦੋ ਤਿੰਨ ਕਿਲੋਮੀਟਰ ਰਹਿ ਗਿਆ। ਮੱਕੀ ਦਾ ਵਜਨ ਕਰਾ ਲਿਆ ਬਾਈ ਆਪਾਂ ਨੇ, ਜਾ ਕੇ ਦੱਸਦੇ ਤੁਹਾਨੂੰ ਵੀ ਕਿੰਨਾ ਵਜਨ ਆ, ਤੇ ਪਹੁੰਚ ਕੇ ਦੱਸਦੇ ਆ ਉੱਥੇ ਜਿੱਥੇ ਤਾਰਨੀ ਆ। ਲੋ ਜੀ ਬਾਈ ਪਹੁੰਚ ਗਏ ਘਨੌਲੀ। ਘਨੌਲੀ ਦੇ ਨਾਲ ਪਿੰਡ ਆ ਅਲੀਪੁਰ, ਤੇ ਉਹ ਘਨੌਲੀ ਪਿੰਡ ਆ ਉਹ ਪਰਲੀ ਸਾਈਡ, ਇੱਧਰ ਅਲੀਪੁਰ, ਤੇ ਉਹ ਸਾਹਮਣੇ ਫਾਰਮ ਆ, ਉਹ ਟਰੈਕਟਰ ਖੜਾ ਏ, ਬਾਕੀ ਤਾਰਨਾ ਏ ਤੇ ਬਾਕੀ ਦਿਖਾਉਣੇ ਬਾਈ। ਹੌਲੀ ਹੌਲੀ ਉਹ ਆਏ ਆ ਬਾਈ, ਮੱਕੀ ਇੱਕ ਸਾਈਡ ਨੂੰ ਟੇਢੀ ਸੀ ਤੇ ਆਰਾਮ ਨਾਲ ਆਏ, ਲੱਗ ਗਿਆ ਘੰਟਾ, ਹੌਲੀ ਹੌਲੀ ਉਹ ਆਏ। ਮੱਕੀ ਖਿਸਕ ਗਈ ਸਾਈਡ ਪਰ ਨੂੰ ਬਹੁਤ। ਤੇ ਬਾਕੀ ਫਾਰਮ ਦੇਖਦੇ ਉਰੇ ਜਾ ਕੇ ਕਿੰਨਾ ਕੁ ਅਚਾਰ ਪਾਇਆ, ਤੁਹਾਨੂੰ ਦਿਖਾਉਣੇ ਆ।
ਆਹ ਫਾਰਮ ਆ ਬਾਈ ਗਏ ਇਹਨਾਂ ਦਾ ਪਿੰਡ ਅਲੀਪੁਰ। ਕਿੱਧਰ ਲਾਉਣਾ ਲੰਬੜਦਾਰ?
ਇਹ ਖੜਾ ਲੋ।
ਉਰੇ ਖੜਾ ਦਈਏ। ਨਾਲ ਦੀ ਨਾਲ ਟੁੱਕਣੇ ਵਾਲਿਆ ਕੰਮ ਤੇ ਕਰਾਹ ਪਾਇਆ ਹੋਇਆ ਇੱਕ ਟਰੈਕਟਰ ਮਗਰ।
ਖੜਾ ਲੋ।
ਖੜਾ ਲਈਏ, ਲੈ ਖੜਾ ਲਿਆ। ਆ ਬੰਦਾ ਸੌਂ ਹੀ ਗਿਆ ਬਾਈ ਇੱਕ, ਸੌਂ ਹੀ ਗਿਆ ਤੁਹਾਡਾ ਬੰਦਾ ਇੱਕ। ਹੈਂ ਮੈਂ ਬਾਈ ਹੱਥ ਮਾਰ ਮਾਰ ਕੇ ਠਾਲਦਾ ਰਿਹਾ, ਇਹਨੇ ਕੰਮ ਕਰ ਖਰਾਬ ਕਰ ਦੇਣਾ ਤਾਂ। ਹੈਂ ਰਾਤ ਨੂੰ ਨੀਂਦ ਪੂਰਾ ਨਹੀਂ ਹੁੰਦਾ ਮੈਨੂੰ ਲੱਗਦਾ ਬੰਦੇ ਦਾ। ਹੈਂ ਚਲੋ ਉਤਰੋ ਫਿਰ, ਬੁਲਾਓ ਬੰਦੇ ਨੂੰ।
ਚਲੋ ਜੀ।
ਘੰਟਾ ਲੱਗ ਗਿਆ ਬਾਈ ਪੂਰਾ। ਮੱਕੀ ਇੱਧਰ ਨੂੰ ਖਿਸਕੀ ਹੋਈ ਆ ਬਹੁਤ। ਆਹ ਦੇਖੋ ਟੇਢੀ ਹੋਈ ਪਈ ਆ ਪੂਰੀ। ਅੱਜ ਥੋੜਾ ਜਿਹਾ ਟੇਢਾ ਲਾਤਾ, ਬਹੁਤ ਟੇਢਾ ਹੈ, ਤਾਂ ਹੀ ਆਰਾਮ ਨਾਲ ਆਏ ਆ ਬਾਈ ਆਪਾਂ।
हाँ हाँ अच्छा जा।
ਬਹੁਤ ਟੇਢਾ ਹੋਇਆ ਹੈ ਪਰਾਂ ਨੂੰ ਇੱਕ ਸਾਈਡ। ਫਿਰ ਆ ਪਾਇਆ ਹੋਇਆ ਅਚਾਰ ਆ ਪਿਆ ਹੋਇਆ, ਤਾਜ਼ਾ ਹੀ ਅਚਾਰ ਭਾਈ, ਤਵਾਈ ਕਰੀ ਹੋਈ ਪੂਰੀ ਚੰਗੀ ਤਰ੍ਹਾਂ। ਦੇਖੋ ਕਿੱਡਾ ਢੇਰ ਲਾਇਆ ਬਾਈ, ਹਲੇ ਹੋਰ ਪਤਾ ਨਹੀਂ ਕਿੰਨਾ ਕਮਾਉਣਾ ਹੋਣਾ ਬਾਈਆਂ ਨੇ। ਕਿਹੜਾ ਘਰ ਆ ਪਤਾ?
घर तो उधर है, वो सामने आ जाएगा।
ਹਾਂ, ਟੋਕੇ ਕਰਨੇ ਵਾਲੀ ਮਸ਼ੀਨ ਖੜੀ ਕੋਲੇ ਤੇ ਅਰਜਨ ਨੂੰ ਪਾਇਆ ਹੋਇਆ ਕਰਾ। ਨਵਾਂ ਹੀ ਅੱਠ ਸੌ ਪਚਵੰਜਾ ਖੜਾ, ਫਾਈਵ ਸਟਾਰ, ਨਵੀਂ ਸ਼ੋਅ ਚ ਆਇਆ ਬਾਈ ਜਿਹੜਾ, ਪੰਦਰਾਂ ਸਪੀਡਾਂ ਚ ਆ ਗਿਆ ਇਹ ਵੀ ਤੇ ਨਵੀਂ ਸ਼ੋਅ ਚ ਆਇਆ ਬਾਈ। ਲੁੱਕ ਹੈ ਇਹਦੀ ਦੇਖੋ, ਸਾਈਡ ਗੇਅਰ ਹੈ ਅੱਠ ਸੌ ਪਚਵੰਜਾ। ਫੋਰ ਬਾਈ ਫੋਰ ਵੀ ਕੱਢਤੇ ਨੇ, ਫੋਰ ਬਾਈ ਫੋਰ ਵੀ ਵਧੀਆ ਚੱਲੇ ਟਰੈਕਟਰ ਇਹਨਾਂ ਦੇ ਸਵਰਾਜ। ਬਾਕੀ ਫਾਰਮ ਦਿਖਾਉਣੇ ਉੱਥੇ ਜਾ ਕੇ ਬਾਈ। ਇੱਧਰ ਅਰਜਨ ਖੜਾ ਏ ਪੰਜ ਸੌ ਪਚਵੰਜਾ, ਟੋਕੇ ਨਾਲ ਭਰਿਆ ਪਿਆ ਅਚਾਰ ਨਾਲ, ਮੱਖੀਆਂ ਮੱਖੀ ਹੋਈ ਪਈ ਟਰੈਕਟਰ ਵਾਲਾ। ਆਹ ਦੇਖੋ ਅਚਾਰ ਨਾਲ ਭਰਿਆ ਹੋਇਆ। ਘੰਟਾ ਸਵਾ ਘੰਟਾ ਲੱਗ ਗਿਆ ਬਾਈ ਆਉਣੇ ਨੂੰ ਆਪਾਂ ਨੂੰ। ਉਰੇ ਤੇ ਦੇਖੋ ਦੂਰ ਤੇ ਕਿੰਨੀ ਟੇਢੀ ਆ ਮੱਕੀ।
ਲੋ ਜੀ ਬਾਈ, ਲਾਤਾ ਟਰਾਲਾ ਆਪਾਂ ਨੇ ਮੋੜ ਕੇ ਇੱਧਰ ਨੂੰ ਤੇ ਪਹੁੰਚਿਆ ਨੂੰ ਹੋ ਗਿਆ ਡੇਢ ਘੰਟਾ। ਤੇ ਇਹਨਾਂ ਨੇ ਬੰਦੇ ਤੇ ਲੇਬਰ ਵਾਲੇ ਸੁੱਤੇ ਪਏ ਤੇ ਟਰੈਕਟਰ ਆ ਗਏ ਹੁਣ ਭਾਈ, ਲੱਗੂਗੇ ਕਰਨ ਟੋਕਾ, ਨਾਲ ਦੀ ਨਾਲ ਟੋਕਾ ਕਰ ਦੇਣਾ ਇਹਨਾਂ ਨੇ ਬਾਈ ਕੁਤਰਾ। ਉਹ ਵੀ ਮਸ਼ੀਨ ਆ ਗਈ ਇੱਧਰ। ਆ ਟਰੈਕਟਰ ਚੱਲ ਗਏ, ਇੱਕ ਕਰਾ ਖਿੱਚਣੇ ਇਹਨੂੰ, ਉਹ ਤੋਣੇ ਨੇ।
आब एकरा सब दिन धान खैतै, खेनाइ शुरू छै।
ਨੋਵੋ ਛੇ ਸੌ ਪਚਵੰਜਾ ਤੇ ਉਹ ਤਵਾਈ ਕਰਦਾ ਬਾਈ,
बहुत बात बनल है, गर्मी है कि ओकर।
ਤਵਾਈ ਲੱਗੇ ਹੋਏ ਕਰਨ ਨਾਲ ਦੀ ਨਾਲ। ਆ ਗਈ ਮਸ਼ੀਨ ਵੀ ਇੱਧਰ,
धान खैतै, भोर खेनाइ जरूरी छै, साँझ खा लो मशीन हो।
ਚੜ੍ਹ ਗਏ ਬੰਦੇ ਉੱਪਰ ਆ ਕੇ, ਨਾਲ ਦੀ ਨਾਲ ਭਰੀ ਵਿੱਚ ਜਾਊਗੀ।
थोड़ा आगा कर लो।
ਸਵੇਰੇ ਆਇਆ ਤਾਂ ਕਹਿੰਦੇ ਇੱਕ ਟਰਾਲਾ ਤੇ ਪੌਣੇ ਇੱਕ ਡੇਢ ਵਜੇ ਗਏ ਕਹਿੰਦੇ ਬਾਈ, ਤੇ ਸੌਂ ਗਏ ਤੇ ਕਹਿੰਦੇ। ਪਹਿਲਾਂ ਟੋਕਾ ਕਰਕੇ ਗਏ, ਪਹਿਲਾਂ ਟਰਾਲਾ ਆਇਆ ਹੋਣਾ ਕੋਈ। ਲੋ ਜੀ ਇੱਧਰ ਬਾਈ ਰੇਲ ਗੱਡੀ ਲਾਈਨ ਵੀ ਆ, ਉਹ ਲੰਘ ਗਈ। ਤੇ ਬਾਕੀ ਟੋਕਰ ਹੋਇਆ ਬਾਈ, ਟੋਕਾ ਚੱਲ ਰਹੇ ਟਰੈਕਟਰ। ਦੋ ਤਵਾਈ ਕਰ ਰਹੇ, ਇੱਕ ਨਾਲ ਦੀ ਨਾਲ ਖਿੱਚ ਵੀ ਰਿਹਾ, ਦੋ ਦੇ ਵਿੱਚ ਬਾਈ ਇੱਕ ਟੋਕਾ ਕਰਦਾ, ਬਾਕੀ ਅੱਧੇ ਕੀ ਟੁੱਕ ਹੋ ਗਈ ਮੱਕੀ। ਟਾਈਮ ਲੱਗ ਗਿਆ। ਪਹਿਲਾਂ ਇਹਨਾਂ ਨੇ ਗੜਾਸੇ ਤੇ ਲਾਏ ਹੋਏ, ਪਹਿਲਾਂ ਮੋਟਾ ਮੋਟਾ ਡੱਕਰਾ ਕਰਨ ਲੱਗ ਗਏ ਬਾਈ, ਤੇ ਫਿਰ ਗੜਾਸੇ ਲੈ ਕੇ ਤਿੱਖੇ ਕਰਕੇ ਫਿਰ ਲਾਇਆ ਦੁਬਾਰਾ, ਨਹੀਂ ਤਾਂ ਹੁਣ ਨੂੰ ਟੁੱਕ ਹੋ ਜਾਣਾ ਦਾ ਕੰਮ। ਚਲੋ ਅੱਧਾ ਘੰਟਾ ਹੋਰ ਲੱਗੂਗਾ, ਬਾਕੀ ਹੋ ਜਾਣਾ ਫਾਈਨਲ। ਲੱਗੇ ਹੋਏ ਬਾਈ ਨਾਲ ਦੀ ਨਾਲ ਫੇਰਨ ਬਾਈ, ਤਵਾਈ ਕਰਨ ਲੱਗੇ ਹੋਏ ਨਾਲ ਦੀ ਨਾਲ। ਲੋ ਜੀ ਬਾਈ ਹੋ ਗਈ ਟਰਾਲੀ ਵਿਹਲੀ, ਬਸ ਥੋੜ੍ਹਾ ਜਿਹਾ ਰਹਿ ਗਿਆ, ਪੰਜ ਸੱਤ ਕੁਆਂਟਲ ਰਹਿ ਗਈ, ਹੇਠਾਂ ਹੇਠਾਂ ਰਹਿ ਗਈ ਥੋੜ੍ਹੀ ਜਿਹੀ, ਢੇਰ ਲੱਗ ਗਿਆ ਉੱਧਰ। ਤਵਾਈ ਤਾਂ ਬਾਈ ਇਹੀ ਕਰਦਾ, ਦੇਖੋ ਕਿੰਨੀ ਮੱਕੀ ਦੱਬਦੀ ਆ।
ਪ੍ਰੈਸ ਕਰਦਾ ਬਾਈ, ਪ੍ਰੈਸ। ਵਜਨ ਤਾਂ ਇਹਦੇ ਵਿੱਚ ਆ, ਤੀਹ ਕੁਇੰਟਲ ਦਾ ਆਉਣਾ ਇਕੱਲਾ ਹੀ। ਹੋ ਗਈ ਬਾਈ ਖਾਲੀ। ਢੇਰ ਦੇਖੋ ਬਾਈ, ਹੇਠਾਂ ਤੇ ਲੈ ਕੇ ਪੰਜ ਸੱਤ ਫੁੱਟ ਦਾ ਢੇਰ ਹੋਣਾ ਉੱਚਾ, ਐਡਾ ਢੇਰ ਲਾਤਾ ਬਾਈਆਂ ਨੇ। ਮੱਕੀ ਉਹ ਮੱਕੀ ਕਰਤੀ। ਬਾਕੀ ਉਹ ਸਾਹਮਣੇ ਬਾਈ ਜਿੱਥੇ ਬਿਜਲੀ ਆਉਂਦੀ ਥਰਮਲ ਆ, ਉਹ ਉਹਦੇ ਵਿੱਚ ਨੂੰ ਦੇਖਦੇ ਘਨੌਲੀ ਵਾਲੇ ਥਰਮਲ, ਉਹ ਥਰਮਲ ਆ ਬਾਈ, ਇੱਥੇ ਤੇ ਬਿਜਲੀ ਜਾਂਦੀ ਆ, ਚੱਲਦਾ ਥਰਮਲ ਘਨੌਲੀ ਉਰੇ ਦੇ ਵੱਲ ਆ ਗਏ ਆ। ਚੱਕਤੇ ਕੰਮ, ਪੂਰਾ ਘੰਟਾ ਲੱਗਿਆ, ਇਹ ਘੰਟਾ ਖਾਲੀ ਕਰਨੇ ਪੂਰਾ ਘੰਟਾ ਲੱਗਿਆ ਬਾਈ। ਘੱਟੋ ਘੱਟ ਹੋਊਗੀ ਪਚਾਸੀ ਨੱਬੇ ਕੁਇੰਟਲ ਦੇ ਨੇੜੇ ਮੱਕੀ ਬਾਈ। ਬਾਕੀ ਖਾਲੀ ਦਾ ਕਰਾਉਨੇ ਆ, ਖਾਲੀ ਤੇ ਪਤਾ ਲੱਗ ਜਾਣਾ।
ਬਹੁਤ ਜ਼ੋਰ ਮਾਰਿਆ ਬੰਦਿਆਂ ਨੇ। ਭੈਣ ਦਾ ਕੰਮ ਬਾਈ ਸਭ ਕੁਝ। ਚਲੋ ਬਾਈ ਨਿਬੜ ਗਿਆ ਆਪਣਾ ਕੰਮ। ਤੇ ਇੱਧਰ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜੀ ਵਧੀਆ ਚੱਲਦਾ ਕੰਮ ਜੀ?
ਵਧੀਆ ਜੀ, ਵਧੀਆ ਬਾਈ। ਹਾਂਜੀ ਹਾਂਜੀ।
ਕਿੰਨਾ ਕੁ ਪਾਉਣਾ ਜੀ ਹੋਰ ਅਚਾਰ?
ਬਾ ਹੋਰ ਤਾਂ ਪੰਜ ਸੌ ਕੁਇੰਟਲ ਦਾ ਪਾਉਣਾ ਬਾਈ ਆਪਾਂ ਨੇ।
ਅੱਛਾ ਜੀ, ਹੋਰ ਤੇ ਹੁਣ ਕਿੰਨਾ ਕੁ ਹੋ ਗਿਆ ਜੀ?
ਹਾਂਜੀ ਹਾਂ।
ਹਾਂਜੀ ਹਾਂਜੀ ਹਾਂ, ਉਹਦੀ ਵੀ ਬਣਾ ਦਿੰਦੇ ਆ।
ਉਹ ਵੀ ਬਣਾਉਂਦਾ। ਹਾਂ ਹਾਂ। ਉਹ ਨਾਲੇ ਬੰਦੇ ਦੀ ਬਣਾ ਲਈ ਯਾਰ।
ਬਣਾਤੀ ਮੈਂ ਟੁੱਕਦਿਆਂ ਦੀ। ਕਿੰਨਾ ਕੁ ਅਚਾਰ ਪਾਉਣਾ ਜੀ ਟੋਟਲ?
ਆਪਾਂ ਪਾਉਂਦੇ ਬਾਈ ਚਾਰ ਹਜ਼ਾਰ ਕੁਇੰਟਲ ਲਗਭਗ।
ਅੱਛਾ ਜੀ, ਕਿੰਨੇ ਸਾਲ ਹੋ ਗਏ ਜੀ ਪਾਉਂਦਿਆਂ ਨੂੰ?
ਚਾਰ ਹਜ਼ਾਰ ਸਾਨੂੰ ਹੋ ਗਏ ਵੀਰ, ਅਸੀਂ ਦੋ ਹਜ਼ਾਰ ਅਠਾਰਾਂ ਦੇ ਪਾਉਂਦੇ ਆ।
ਦੋ ਹਜ਼ਾਰ ਅਠਾਰਾਂ ਦਾ ਜੀ?
ਹਾਂਜੀ।
ਅੱਛਾ ਜੀ, ਫਾਰਮ ਕਦੋਂ ਦਾ ਕਰਿਆ ਜੀ ਸ਼ੁਰੂ?
ਫਾਰਮ ਅਸੀਂ ਕਰਿਆ ਤਾਂ ਇਹ ਸੋਲਾਂ ਦੇ ਵਿੱਚ ਜਾਨਵਰ ਖੁੱਲੇ ਛੱਡੇ ਅਸੀਂ।
ਅੱਛਾ ਜੀ, ਠੀਕ ਠੀਕ ਹੈ, ਠੀਕ ਹੈ।
ਹਾਂ, ਦੋ ਹਜ਼ਾਰ ਸੋਲਾਂ ਮਾ ਖੁੱਲੇ ਛੱਡ ਤੇ ਜਾਨਵਰ। ਵੈਸੇ ਕੰਮ ਤਾਂ ਅਸੀਂ ਕਰਦੇ ਸੱਤ ਅੱਠ, ਦੋ ਹਜ਼ਾਰ ਸੱਤ ਅੱਠ ਪੰਜ ਤੋਂ।
ਅੱਛਾ ਜੀ, ਠੀਕ ਹੈ, ਠੀਕ ਹੈ। ਦੁੱਧ ਪਾਉਣੇ ਕਿਤੇ ਜੀ ਜਾਂ?
ਦੁੱਧ ਚਿਲਿੰਗ ਸੈਂਟਰ ਆ ਸਾਡੇ ਕੋਲ ਲੱਗਿਆ ਵਾ ਆਪਣਾ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਕਿੰਨੇ ਕੁ ਗਾਵਾਂ ਜੀ ਆਪਣੇ ਕੋਲ?
ਗਾਵਾਂ ਆਪਣੇ ਕੋਲ ਹੈਗੇ ਪੰਜਾਹ ਕੁ ਨਾਗ ਆ।
ਅੱਛਾ, ਪੰਜਾਹ ਕੁ ਦੁੱਧ ਵਾਲੇ ਜੀ ਸਾਰ।
ਨਹੀਂ, ਦੁੱਧ ਵਾਲੇ ਦੇ ਵਿੱਚ ਬੱਚੀਆਂ ਬੁੱਚੀਆਂ ਵੀ ਆ।
ਠੀਕ ਹੈ ਜੀ, ਠੀਕ ਹੈ।
ਦੁੱਧ ਵਾਲੇ ਤਾਂ ਵੀਹ ਕੁ ਨਾਗ ਹੋਣੇ ਆ।
ਮੱਝਾਂ ਵੀ ਰੱਖੀਆਂ ਹੋਈਆਂ?
ਮੱਝਾਂ ਵੀ ਹੈਗੀਆਂ ਅੱਠ ਦਸ ਕੁ।
ਠੀਕ ਹੈ, ਠੀਕ ਹੈ। ਅਚਾਰੇ ਚੱਲਦਾ ਜੀ ਸਾਰਾ ਸਾਲ?
ਅਚਾਰ ਆ, ਬਾਕੀ ਸਿਆਲ ਵਿੱਚ ਜੱਬੀ ਜੁਬੀ ਹੋ ਜਾਂਦੀ ਜਿਵੇਂ ਗੰਨਾ ਜਵੀ ਮਾੜਾ ਮੋਟਾ ਵੀ ਜਿਵੇਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਚਲੋ ਵਧੀਆ। ਬਾਕੀ ਦਾ ਕਿੰਨਾ ਕੁ ਫਾਇਦਾ ਜੀ, ਅਸੀਂ ਤਾਂ ਪਾਉਂਦੇ ਨਹੀਂ ਹੈਗੇ
ਇਹ ਤਾਂ ਬਾਈ ਜੀ ਬਹੁਤ ਫਾਇਦਾ ਇੱਕ ਤਾਂ ਲੇਬਰ ਬਚਦੀ ਆ ਜਿਹੜੀ ਡੇਲੀ ਆਪਾਂ ਪੱਠੇ ਵੱਢਣੇ ਆ।
ਅਚਾਰ। ਹਾਂਜੀ ਹਾਂਜੀ
ਦੂਸਰਾ ਨੰਬਰ ਜਿੰਨਾ ਦਾਣਾ ਹੈ, ਜਾਨਵਰ ਤੁਹਾਨੂੰ ਦਿਖਦੇ ਹੀ ਆ ਸਾਡੇ ਵੀ ਕਿਵੇਂ ਦੇ ਆ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ।
ਹਾਂ ਹਾਂ, ਮੱਕੀ ਦਾ ਅਚਾਰ ਤਾਂ ਸਭ ਤੋਂ ਵਧੀਆ ਜੀ, ਨਾ ਡੰਗਰ ਬਿਮਾਰ ਹੁੰਦਾ ਇਹਨੂੰ ਖਾ ਕੇ।
ਠੀਕ ਹੈ ਜੀ। ਤੇ ਕਈ ਕਹਿੰਦੇ ਆ ਵੀ ਮਾੜਾ ਹੋਣ ਲੱਗ ਜਾਂਦਾ, ਇੱਕ ਦੋ ਵੀਡੀਓ ਆਈਆਂ ਨਵੇਂ ਬੰਦਿਆਂ ਦੀਆਂ, ਜਿਹੜੇ ਨਵੇਂ ਪਾਉਣ ਲੱਗੇ ਉਹਨਾਂ ਦਾ ਤਜਰਬਾ ਨਹੀਂ ਆ ਪਾਉਣੇ ਦਾ।
ਨਹੀਂ ਨਹੀਂ, ਕੋਈ ਨਾ ਤਾਂ ਉਹ ਨਹੀਂ ਹੈਗਾ ਮਿੱਤਰੀ, ਤਵਾਈ ਹੋ ਜਾਵੇ ਜਿੰਨੀ ਉਨੀ ਵਧੀਆ ਹੈ ਬਸ।
ਅੱਛਾ ਜੀ, ਵਿੱਚ ਪਾਉਣੇ ਦੀ ਕੋਈ ਲੋੜ ਨਹੀਂ।
ਕੁਛ ਨਹੀਂ ਪਾਉਂਦੇ ਅਸੀਂ ਵਿੱਚ ਤਾਂ ਜੀ, ਤੇ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂ, ਬਸ ਦਾਣਾ ਹੀ ਆ ਜੀ ਮੱਕੀ ਦਾ।
ਬਸ ਦਾਣਾ ਹੀ ਆ ਜੀ, ਮੱਕੀ ਦੇਖ ਕੇ ਲੈਂਦੇ, ਬਸ ਦਾਣੇ ਵਾਲੀ ਮੱਕੀ ਲੈਂਦੇ ਜੀ।
ਠੀਕ ਹੈ, ਠੀਕ ਹੈ, ਚਲੋ ਵਧੀਆ।
ਹਾਂਜੀ ਹਾਂ।
ਬਾਕੀ ਕਿੰਨੀ ਖੇਤੀ ਕਰਦੇ ਜੀ ਆਪਾਂ?
ਆਪਾਂ ਕਰਦੇ ਜੀ ਪੈਂਤੀ ਔਰ ਚਾਲੀ ਕਿੱਲਿਆਂ ਦੇ ਵਿੱਚ ਖੇਤੀ ਕਰਦੇ ਜੀ ਆਪਾਂ।
ਅੱਛਾ ਜੀ, ਕਿਆ ਗੰਨਾ ਜੀ, ਝੋਨਾ?
ਗੰਨਾ ਵੀ ਆ ਜੀ, ਆਲੂ ਵੀ ਲਾਉਂਦੇ ਆ, ਬਾਕੀ ਕਣਕ ਵੀ ਆ, ਫਸਲਾਂ ਸਾਰੀਆਂ ਜੀ ਵੀ ਸਾਰੀਆਂ ਫਸਲਾਂ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਆਪਣੇ ਵੀ ਅਚਾਰ ਪਾਉਂਦੇ ਹੋਣੇ ਤੁਸੀਂ?
ਹਾਂਜੀ ਹਾਂਜੀ ਅੱਠ ਦਸ ਕਿੱਲੇ ਸਾਡੇ ਕੋਲ ਆਪਣੇ ਹੁੰਦੇ ਜੀ ਮੱਕੀ ਦੇ।
ਠੀਕ ਹੈ, ਠੀਕ ਹੈ,
ਆਲੂ ਪੱਟ ਕੇ ਅਸੀਂ ਫਿਰ ਉਹ ਮੱਕੀ ਬੀਜ ਦਿੰਦੇ ਜੀ।
ਠੀਕ ਹੈ।
ਹੁਣ ਮੱਕੀ ਵੱਢ ਤੇ ਹੁਣ ਜੀਰੀ ਲਾ ਦੇਣੀ ਜੀ।
ਇੱਧਰ ਕਿਆ ਰੇਟ ਆ ਜੀ ਤੁਹਾਡੇ ਠੇਕਾ ਠੁੱਕਾ?
ਠੇਕਾ ਤੀਹ ਇਕੱਤੀ ਹਜ਼ਾਰ ਰੁਪਇਆ ਠੇਕਾ ਹੈ ਜੀ।
ਅੱਛਾ ਜੀ, ਚੌਵੀ ਘੰਟੇ ਲਾਈਟ, ਸਾਢੇ ਅੱਠ ਘੰਟੇ ਆ ਤੁਹਾਡੇ।
ਹਾਂਜੀ ਹਾਂ
ਚਲੋ ਵਧੀਆ। ਬਾਕੀ ਇੱਧਰ ਫਾਰਮ ਬਾਈ ਦਾ ਆ, ਬੱਚੀਆਂ ਇੱਧਰ ਹੀ ਆ ਜੀ, ਆ ਆ ਸਾਰੀਆਂ ਬੱਚੀਆਂ ਬਾਈ ਇੱਧਰ, ਗਾਵਾਂ ਉੱਧਰ ਆ, ਚੁਆਈ ਚੱਲ ਰਹੀ ਆ ਇੱਧਰ। ਲੇਬਰ ਦਾ ਬਹੁਤ ਫਾਇਦਾ ਹੀ ਆ ਨਾ ਜੇ ਅਚਾਰ ਪਾਇਆ ਹੋਵੇ।
ਹਾਂਜੀ ਹਾਂ, ਲੇਬਰ ਦਾ ਬਹੁਤ ਫਾਇਦਾ,
ਹਾਂਜੀ ਹਾਂ, ਨਹੀਂ ਤਾਂ ਕੱਖ ਵੜਦਾ ਬੰਦਾ ਮਰ ਜਾਂਦਾ।
ਸਦਾਈ ਹੋ ਜਾਂਦਾ ਜੀ, ਬੰਦਾ ਕੱਖ ਵੱਢਦਾ, ਇੰਨੇ ਕੱਖੇ ਨਹੀਂ ਪੂਰੇ ਹੁੰਦੇ ਜੀ ਫਿਰ।
ਸਹੀ ਗੱਲ ਹੈ।
ਭੈਣ ਤੋਂ ਰੁਕ ਜਾ ਸਾਲਾ ਬਿਹਾਰੀ, ਭੈਣ ਤੋਂ ਤੇਰੀ ਇੰਟਰਵਿਊ ਹੋ ਗਈ ਉੱਧਰ।
ਬਾਕੀ ਕਿੰਨਾ weight ਆ ਜੀ ਉਹ ਅਰਜਨ ਚ? ਮੈਂ ਨਾਲ ਦੀ ਨਾਲ ਬਹੁਤ ਦਵਾਈ ਕਰਦਾ।
ਵੇਟ ਤਾਂ ਬਾਈ ਜੀ ਹੋਊਗਾ ਜੀ ਉਹਦਾ ਤੀਹ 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 ਬੱਤੀ ਕੁਇੰਟਲ ਹੋਊਗਾ ਜੀ ਵੇਟ।
ਤੀਹ ਕੁਇੰਟਲ ਦੇ ਨੇੜੇ। ਐਕਟਿਵਾ ਕਢਵਾਇਆ ਸੀ ਹੁਣ?
ਨਹੀਂ ਜੀ, ਇਹ ਸਾਨੂੰ ਤਕਰੀਬਨ ਜਨਵਰੀ ਮਾ ਸਾਲ ਹੋ ਗਿਆ ਜੀ।
ਉਹ ਨਹੀਂ, ਹੁਣ ਕਿਹੜਾ ਮਸ਼ੀਨ ਥੱਲੇ ਚੱਲਣਾ, ਮਾੜਾ ਜਿਹਾ ਕਰ ਲਈਏ, ਕੱਢ ਦਈਏ ਮਾੜਾ ਜਿਹਾ।
ਸਾਲ ਹੋ ਗਿਆ।
ਭੈਣ
ਹਾਂਜੀ ਹਾਂ, ਜਨਵਰੀ ਚ ਕਢਾਇਆ ਜੀ।
ਠੀਕ ਹੈ। ਸੀ ਆਰ ਟੀ ਹੈ ਜੀ?
ਸੀ ਆਰ ਡੀ। ਹਾਂਜੀ ਹਾਂਜੀ, ਵਧੀਆ ਚੱਲਦਾ ਜੀ ਐਨ।
ਠੀਕ ਹੈ, ਠੀਕ ਹੈ, ਵਧੀਆ ਚੱਲਦਾ ਜੀ। ਖਰਚਾ ਖੁਰਚਾ ਕਿਵੇਂ ਜੀ?
ਖਰਚਾ ਤਾਂ ਜੀ ਐਂ ਵੀ ਲੋਡ ਦੇ ਹਿਸਾਬ ਕੇ ਲਿਆ ਜੀ।
ਠੀਕ ਹੈ ਜੀ,
ਹਾਂਜੀ, ਸਾਢੇ ਕੁ ਛੇ ਲੀਟਰ ਤੱਕ ਤੇਲ ਪੀ ਪੀ ਹਾਂ, ਘੰਟੇ ਦਾ ਪੀ ਲੈਂਦਾ ਜੀ।
ਘੰਟੇ ਦਾ। ਠੀਕ ਹੈ, ਠੀਕ ਹੈ, ਵਧੀਆ।
ਹਾਂਜੀ
ਚਲੋ ਬਾਕੀ ਉਹ ਵੀ ਹੁਣ ਕਢਾਇਆ ਅੱਠ ਸੌ ਪਚਵੰਜਾ।
ਹਾਂਜੀ ਹਾਂ, ਉਹਨੂੰ ਹੋ ਗਏ ਜੀ ਅੱਠ ਕੁ ਮਹੀਨੇ ਹੋ ਗਏ ਜੀ ਉਹਨੂੰ ਕਢਾਇਆ।
ਠੀਕ ਹੈ, ਠੀਕ।
ਹਾਂਜੀ,
ਇਹ ਕਿੰਨੇ ਦਾ ਪਿਆ ਤਾ ਜੀ ਯਾਰ ਅਰਜਨ?
ਇਹ ਸਾਨੂੰ ਪਿਆ ਤਾ ਜੀ ਗਿਆਰਾਂ ਪਚਵੰਜਾ ਦਾ,
ਅੱਛਾ ਜੀ, ਹੁਣ ਅੱਠ ਸੌ ਪਚਵੰਜਾ।
ਉਹ ਜਦ ਸਾਨੂੰ ਨਿਕਲਿਆ ਤਾ ਜੀ ਅੱਠ ਲੱਖ ਸੱਤ ਹਜ਼ਾਰ ਦਾ, ਬਿਨਾਂ ਬਿਨਾਂ ਆਰਸੀ ਤੋਂ, ਬਿਨਾਂ ਇਨਸ਼ੋਰ ਤੋਂ ਜੀ।
ਠੀਕ ਹੈ, ਠੀਕ ਹੈ। ਹੁਣ ਤਾਂ ਮਹਿੰਗੇ ਹੋ ਗਏ ਹੋਰ। ਅੱਛਾ ਜੀ,
ਆਰਸੀ ਆਰ ਇਨਸ਼ੋਰ ਲੱਗ ਤੇ ਤੇ
ਠੀਕ ਹੈ, ਠੀਕ ਹੈ। ਚਲੋ ਵਧੀਆ ਵਧੀਆ ਚੱਲੇ ਬਾਈ ਫਾਰਮ ਤੇਰਾ ਵਧੀਆ। ਪਹਿਲਾਂ ਤਾਂ ਨਹੀਂ ਉਦਾਂ ਬਿਮਾਰੀ ਚ ਆਈ ਜਿੱਦਾਂ ਇਹਨਾਂ ਨੂੰ ਆ ਗਈ ਸਕਿਨ ਵਾਲੀ?
ਆ ਗਏ ਤੇ ਥੋੜੇ ਬਹੁਤੇ ਜਾਨਵਰ ਆ ਗਏ ਤੇ ਬਾਕੀ ਤਾਂ ਸਾਡਾ ਬਚਾਓ ਤਾ ਜੀ।
ਠੀਕ ਹੈ ਜੀ। ਬਾਕੀ ਕਈ ਫਾਰਮ ਫੇਲ ਵੀ ਹੋਏ ਉਹਦੇ ਕਰਕੇ, ਬਿਮਾਰੀ ਕਰਕੇ ਹੀ ਫਰਕ ਪਿਆ ਜ਼ਿਮੀਂਦਾਰਾਂ ਨੂੰ ਬਹੁਤ ਹੀ।
ਹਾਂਜੀ ਹਾਂ ਹਾਂਜੀ ਹਾਂ,
ਚਲੋ ਬਾਈ,
ਬਾਕੀ ਸਾਡੇ ਤਾਂ ਜਾਨਵਰ ਥੋੜੇ ਹੀ ਆਏ ਤੇ ਬਿਮਾਰੀ ਚ, ਪਰ ਹੋ ਗਏ ਤੇ ਲੋਟ, ਕਿਰਪਾ ਹੋ ਗਈ ਮਹਾਰਾਜ ਦੀ, ਬਚਾਓ ਹੋ ਗਿਆ।
ਚਲੋ ਵਧੀਆ।
ਥੋੜੇ ਜਿਹੇ ਰੋਲ ਮਾਜਰੇ ਹੋ ਗਏ।
ਹਾਂਜੀ ਹਾਂ, ਠੀਕ ਹੈ। ਬਾਕੀ ਛੱਲੀ ਤੁਹਾਡੀ ਹੁਣ ਟੋਕਾ ਥੋੜਾ ਮੋਟਾ ਹੋਣ ਲੱਗ ਗਿਆ ਤਾ, ਪਹਿਲਾਂ ਵਧੀਆ ਹੋਇਆ।
ਟੋਕਾ ਜਿਵੇਂ ਤੁਹਾਡੇ ਵਾਲੀ ਮੱਕੀ ਦੀ ਹੁਣ ਸੁੱਕੀ ਆ ਜਾਂਦੀ ਆ ਮੱਕੀ ਕੋਈ ਟਰਾਲੀ।
ਇਹ ਸਵੇਰ ਦੀ ਵੱਢੀ, ਸਵੇਰ ਦੇ ਲੱਦ ਰਹੇ ਤੇ ਇਹ
ਹਾਂ, ਜਿਹੜੀ ਮੱਕੀ ਤਾਜ਼ੀ ਆਉਂਦੀ ਹਰੀ, ਉਹਦਾ ਟੋਕਾ ਵਧੀਆ ਹੁੰਦਾ, ਜਿਹੜੀ ਸੁੱਕ ਜਾਂਦੀ ਥੋੜੀ ਜਿਹੀ ਫਿਰ ਉਹ ਲੰਬਾ ਕਰਨ ਲੱਗ।
ਸਾਜਰੇ ਆ ਜਾਵੇ ਟਾਈਮ ਨਾਲ ਫਿਰ ਵਧੀਆ ਹੁੰਦਾ।
ਹਾਂਜੀ ਹਾਂ, ਮੱਕੀ ਧੁੱਪਾਂ ਨਾ ਪੈਣ ਦੇਵੇ ਜੀ ਮੱਕੀ ਨੂੰ।
ਧੁੱਪ ਧੁੱਪ ਨਾ ਪਵੇ, ਵਜਨ ਦਾ ਵੀ ਫਰਕ ਪੈਂਦਾ ਉਦਾਂ।
ਵਜਨ ਦਾ ਜੀ ਜਿਹਨਾਂ ਜਿਹੜਾ ਮਾਲਕ ਆ ਉਹਨੂੰ ਫਰਕ ਪੈਂਦਾ ਜੀ ਵਜਨ ਦਾ।
ਹਾਂ, ਉਹਨੂੰ ਫਰਕ ਪੈਂਦਾ, ਇਹ ਤਾਂ ਹੈ।
ਹਾਂ, ਉਹਨੂੰ ਫਰਕ ਪੈਂਦਾ ਜੀ। ਅਸੀਂ ਤਾਂ ਚਲੋ ਵਜਨ ਕਰਕੇ ਲੈਂਦੇ ਜਿਵੇਂ, ਪਰ ਥੋੜਾ ਜਿਹਾ ਫਿਰ ਇਹਦਾ ਟੋਕਾ ਮੋਟਾ ਹੋ ਜਾਂਦਾ, ਸੁੱਕ ਜਾਂਦੀ ਨਾ ਮੱਕੀ।
ਹਾਂਜੀ ਹਾਂਜੀ, ਠੀਕ ਹੈ। ਚਲੋ ਠੀਕ ਹੈ ਬਾਈ, ਧੰਨਵਾਦ।
ਠੀਕ ਹੈ।
ਓਕੇ।
ਚੱਲਦੇ ਆ ਬਾਈ, ਹੋ ਗਿਆ ਖਾਲੀ ਤੇ ਇੱਕ ਗੇੜਾ ਰਹਿ ਗਿਆ ਇਹਨਾਂ ਦਾ, ਕੱਲ ਨੂੰ ਇਹਨਾਂ ਨੇ ਲੈ ਆਉਣੀ। ਲੋ ਜੀ ਬਾਈ, ਖੜੇ ਆ ਬਾਈਪਾਸ ਤੇ, ਤੇ ਬੰਦੇ ਕਹਿੰਦੇ ਸਮਾਨ ਲੈਣਾ ਏ, ਇਹ ਲੈਣ ਲੱਗੇ ਮੁਰਗਾ। ਮੁਰਗਾ ਬਣਾਉਂਗੇ ਅੱਜ ਸ਼ਾਮ ਨੂੰ। ਤੇ ਬਾਕੀ ਭਾਈ ਧੜਾ ਧੜਾ ਹੋਇਆ ਤਾਂ ਇੱਕ ਸੌ ਅਠਾਈ ਕੁਇੰਟਲ ਦਾ ਤੇ ਟਰੈਕਟਰ ਟਰਾਲਾ ਹੋਇਆ ਚੁਤਾਲੀ ਕੁਇੰਟਲ, ਤਿਰਾਸੀ ਚੁਰਾਸੀ ਕੁਇੰਟਲ ਚ ਮੱਕੀ ਹੋ ਗਈ ਬਾਈ ਹਰਸਵੀਰ ਦੀ।
हाँ, की भेलो कि नहि भेलो हन? अच्छा, कते? अच्छा, धिये पुते के नहि खाय ले।
ਬਾਕੀ ਖੜੀ ਵੀ ਆ, ਕੱਲ੍ਹ ਨੂੰ ਵੱਢੂਗੇ ਮੈਨੂੰ ਲੱਗਦਾ ਬੰਦੇ, ਕੱਲ੍ਹ ਨੂੰ ਲੱਦੂਗੇ। ਤੇ ਬਾਕੀ ਚੁਰਾਸੀ ਕੁਇੰਟਲ ਹੋਈ ਬਾਈ।
ले ले तू ले ले।
ਤੇ ਚੱਲਦੇ ਆ ਜੀ ਹੁਣ ਘਰ ਨੂੰ ਆਪਾਂ। ਤੇ ਬੰਦਾ ਸਮਾਨ ਜਿਹਾ ਲੈਣ ਲੱਗ ਗਿਆ, ਇਹਦੇ ਕਰਕੇ ਥੋੜਾ ਜਿਹਾ ਖੜ ਗਏ। ਹਨੇਰਾ ਹੀ ਹੋ ਗਿਆ ਬਾਈ, ਸੱਤ ਵੱਜ ਗਏ, ਜਾਂਦੇ ਹਨੇਰਾ ਹੋ ਜਾਣਾ ਘਰਾਂ। ਚਲੋ ਠੀਕ ਹੈ ਜੀ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮਿਲਦੇ ਆ ਤੁਹਾਨੂੰ ਕਿਸੇ ਅਗਲੇ ਬਲੌਗ ਵਿੱਚ।